ਚੰਗੀਆਂ ਤੇ ਐਵੇਂ ਹੀ ਆਈਆਂ ਜਾਣੀਆਂ। ਤੁਸੀਂ, ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਤੁਸੀਂ ਲੁੱਡੀਆਂ ਪਾਉਣੀਆਂ, ਤੁਸੀਂ ਆਪ ਚੰਗਾਈਆਂ ਨੂੰ ਰੋਂਦੇ ਆ ਔਰ ਤੁਸੀਂ ਤੇ ਚੰਗਾ ਕਰਨ ਵਾਲਾ ਬਣ ਚੁੱਕੇ ਆ।
ਆਮੇਨ।
ਅੱਜ ਪਵਿੱਤਰ ਬਾਈਬਲ ਜੀ ਦੇ ਚਮਤਕਾਰ ਵਾਲਾ ਮਸਹ, ਪਵਿੱਤਰ ਬਾਈਬਲ ਦੇ ਚਮਤਕਾਰਾਂ ਵਾਲਾ ਅਭਿਸ਼ੇਕ, ਮਹਾਸਾਮਰਥ ਅੱਜ ਜਿਵੇਂ ਤੁਹਾਨੂੰ ਚੰਗਾ ਕਰ ਰਹੀ ਹੈ, ਅੱਜ ਇੰਪਾਰਟ ਕੀਤੀ ਜਾਣੀ ਤੁਹਾਡੇ ਤੇ। ਤੁਸੀਂ ਕਿਸੇ ਨੂੰ ਪ੍ਰੇਅਰ ਕਰੋਗੇ, ਚੰਗਾ ਹੋਊਗਾ।
ਆਮੇਨ।
ਪਰ ਜੇ ਉਹ ਪਵਿੱਤਰ ਆਤਮਾ ਜੀ ਦਾ ਪ੍ਰਕਾਸ਼ ਸਾਂਭਿਆ ਹੋਇਆ ਤਾਂ, ਤੇ ਜੇ ਨੰਬਰ ਹਾਲੇ ਵੀ ਹੈਗੇ ਆ, ਫੋਟੋਆਂ ਹਾਲੇ ਵੀ ਚੋਰੀ, ਹੂੰ ਫਿਰ ਦੂਤ ਨਹੀਂ, ਫਿਰ ਗੰਦੇ ਸੁਪਨੇ ਨਹੀਂ ਹਟਦੇ, ਦੱਬ ਲੈਂਦਾ ਜੀ ਕੋਈ ਹਾਲੇ, ਨੀਲ ਪੈਣੋਂ ਨਹੀਂ ਹਟਦੇ। ਬੰਦਾ ਗੰਦੀਆਂ ਗਾਲਾਂ ਕੱਢਦਾ, ਜੇ ਪੁੱਛਦਾ ਮੈਂ ਕਿਉਂ ਕੱਢਦਾ, ਉਦੋਂ ਪੋਚਾ ਪਾ ਲੈਂਦੀ ਉੱਤੇ। ਬੰਦਾ ਡਰਦਾ ਨਹੀਂ ਦੱਸਦਾ ਵੀ ਇਹਨੇ ਪਤਾ ਨਹੀਂ ਕੀ ਕਰ ਦੇਣਾ ਬਾਅਦ ਚ। ਬੀਬੀਆਂ ਕਈ ਬੰਦਿਆਂ ਤੋਂ ਡਰਦੀਆਂ ਨਹੀਂ ਦੱਸਦੀਆਂ। ਨਿਆਣੇ, ਨਿਆਣਿਆਂ ਨੇ ਤੇ ਐਸਾ ਦਮ ਕੀਤਾ ਮਾਪਿਆਂ ਦੇ ਨੱਕ 'ਚ, ਵਿਚਾਰੇ ਡਰਦੇ ਹੀ ਸਾਹ ਸੁਕਾਈ ਬੈਠੇ ਆ। ਪਰ ਮੈਂ ਕਿਹਾ ਅੱਜ ਇਹਨੇ ਨੀਲੀ ਛੱਤ ਤਾਣੀ ਹੋਈ ਹੈ ਨਾ ਬਿਨਾਂ ਖੰਭਿਆਂ ਤੋਂ, ਉਹ ਬੜਾ ਤਗੜਾ ਜੇ ਜਿਹਨੇ ਮਹਾਅਭਿਸ਼ੇਕ ਇੱਥੇ ਭੇਜਿਆ। ਝੱਗੇ ਦਾ ਮੇਚਾ ਨਾਲੋਂ ਨਾਲ ਲਈ ਜਾਂਦਾ ਉਹ। ਹੁਣ ਮੈਂ ਗਵਾਹੀਆਂ ਕਰਾਇਆ ਕਰਨੀਆਂ ਆਉਣ ਵਾਲੇ ਸਮੇਂ 'ਚ ਕਿ ਜਿਹਨੇ ਜੋ ਖੇਡ ਖੇਡੀ ਆ, ਉਹਦਾ ਰਿਜ਼ਲਟ ਉਹਨੇ ਲਿਆ, ਦੇ ਗਵਾਹੀ ਹੋਏ, ਤਾਂ ਕਿ ਤੁਹਾਡੇ ਵੀ ਕੰਨ ਨੱਕ ਖੁੱਲਣ, ਪਤਾ ਲੱਗੇ ਤੁਹਾਨੂੰ। ਮੈਨੂੰ ਕਹੀ ਜਾਂਦੇ ਘਰੇ ਆਓ, ਸਾਡੇ ਘਰ ਆਓ। ਓ ਯਾਰ, ਜਿਹੜੀਆਂ ਗੱਲਾਂ ਮੈਂ ਇੱਥੇ ਦੱਸਦਾ ਉਹ ਤੇ ਮੰਨਦੇ ਨਹੀਂ, ਘਰੇ ਆ ਕੇ ਕੀ ਕਰਾਂ? ਹੈਂ, ਘਰੇ ਆ ਕੇ ਕੀ ਕਰਾਂ? ਪਵਿੱਤਰ ਆਤਮਾ ਜੀ ਮੈਨੂੰ ਆਗਿਆ ਦੇਣਗੇ ਤੇ ਆਉਂਗਾ। ਇੱਥੇ ਦੱਸਦਾ ਪਿਆ ਮੈਂ, ਆਹ ਨਾ ਕਰੋ, ਆਹ ਨਾ ਕਰੋ। ਉਹ ਮੈਨੂੰ ਰੋਜ਼ ਦੱਸਦੇ ਜਦੋਂ ਤੁਹਾਡੀ ਫੋਟੋ ਤੇ ਹੱਥ ਰੱਖਦਾ ਕਿ ਨਹੀਂ ਹਲੇ ਆਹ ਫਰਕ ਆ, ਆ ਪਹਿਲਾਂ ਫਰਕ ਕੱਢ ਇਹਨਾਂ ਨੂੰ ਕਹਿ। ਪਰ ਉਹ ਕੱਢਣ ਲਈ ਤਿਆਰ ਹੀ ਨਹੀਂ। ਇਹਨੂੰ ਪਵਿੱਤਰ ਆਤਮਾ ਜੀ ਦਾ ਪ੍ਰਕਾਸ਼, ਪਰਮੇਸ਼ਵਰ ਜੀ ਦੀ ਰੋਸ਼ਨੀ ਆ, ਉਹ ਹੁਣ ਤੁਹਾਡੇ ਜੀਵਨ 'ਚ ਆਈ ਹੈ, ਆਉਣ ਲਈ ਤਿਆਰ ਆ। ਅੱਜ ਅੰਗੀਕਾਰ ਕਰ ਲਓ। ਕੌਣ ਕੌਣ ਤਿਆਰ ਆ? ਹੈ, ਵੈਰੀ ਗੁੱਡ। ਮੇਰਾ ਸਾਰਾ ਹੀ ਪਰਿਵਾਰ ਤਿਆਰ ਹੈ, ਕਿਉਂਕਿ ਮੈਂ ਪ੍ਰੇਅਰ ਕਰ ਰਿਹਾ ਪਿਛਲੇ ਦੋ ਮਹੀਨਿਆਂ ਤੋਂ ਕਿ ਪਰਮੇਸ਼ਵਰ ਮੇਰੇ ਜਨ ਜਿਹੜੇ ਤੂੰ ਮੈਨੂੰ ਦਿੱਤੇ ਹੈ, ਮੈਂ ਵੇਖਣਾ ਚਾਹੁੰਦਾ ਇਹਨਾਂ ਦੀ ਜ਼ਿੰਦਗੀ 'ਚ। ਔਰ ਮੈਂ ਮੈਂ ਤੁਹਾਨੂੰ, ਮੇਰਾ ਪਰਿਵਾਰ ਆ ਤੁਸੀਂ, ਮੈਂ ਤੁਹਾਡੇ ਸਾਹਮਣੇ ਤੁਹਾਨੂੰ ਦੱਸਦਾ, ਲਾਈਵ ਵੀ ਲੋਕ ਦੇਖ ਰਹੇ ਆ ਕਿ ਮੈਂ ਇੱਕ ਮੇਰੀ ਸੇਵਾਦਾਰ ਪਰਿਵਾਰ ਦੇ ਵਿੱਚ ਬੇਟੀ ਹੈ, ਉਹਦੀ ਮੰਗਣੀ ਹੋਈ ਪਿਛਲੇ ਦਿਨਾਂ ਦੇ ਵਿੱਚ, ਪਰਿਵਾਰ ਨੇ ਕੀਤੀ ਹੈ।
ਬੱਚੇ ਜਿਹੜੇ ਗਹਿਰੀ ਸਿੱਖਿਆ ਨੂੰ ਪ੍ਰਾਪਤ ਕਰ ਰਹੇ ਆ। ਉਹਨੇ ਕਿਹਾ, ਨਹੀਂ, ਜਿੱਥੇ ਮੇਰੇ ਮਾਤਾ ਪਿਤਾ ਕਹਿਣਗੇ ਉੱਥੇ ਹੀ ਕਰਨਾ ਮੈਂ। ਮਾਤਾ ਪਿਤਾ ਨੇ ਉਹਦਾ ਰਿਸ਼ਤਾ ਕੀਤਾ, ਰਿਸ਼ਤਾ ਤੈਅ ਹੋਇਆ ਉਸ ਬੱਚੇ ਦਾ। ਔਰ ਰਿਸ਼ਤਾ ਤੈਅ ਹੋਣ ਤੋਂ ਬਾਅਦ ਉਹਦੇ ਪਰਿਵਾਰ ਵਾਲਿਆਂ ਨੇ ਉਸ ਬੇਟੇ ਦਾ ਨੰਬਰ ਲੈ ਕੇ ਆਏ ਹੋ ਕਿ ਤੇਰੀ ਐਡਮਿਸ਼ਨ ਹੋਣੀ ਹੈ ਇਸ ਕਾਲਜ ਦੇ ਅੰਦਰ, ਤੇ ਉਹ ਬੇਟੇ ਨੇ ਉਸ WhatsApp ਦੇ ਉੱਤੇ ਤੇਰੇ ਡਾਕੂਮੈਂਟ ਜਾਣੇ ਆ, ਤੇ ਤੂੰ ਬੇਟੇ ਆ ਗੱਲ ਕਰ ਲਈ, ਤੇਰੇ ਹੋਣ ਵਾਲੇ ਪਤੀ ਦੇ ਨਾਲ ਤੇਰੀ ਗੱਲ ਹੋਣੀ ਆ। ਉਹਨੇ ਕਿਹਾ, ਨਾ ਨਾ ਨਾ, ਪਹਿਲਾਂ ਮੈਂ ਫਾਦਰ ਮਦਰ ਨਾਲ ਗੱਲ ਕਰੂੰਗੀ, ਅਗਰ ਪਾਪਾ ਮੰਮਾ ਕਹਿਣਗੇ ਤੇ ਮੈਂ ਉਹਦੇ ਨਾਲ ਗੱਲ ਕਰਨੀ ਆ, ਨਹੀਂ ਤੇ ਮੈਂ ਆਪਣੀ ਹਦਾਇਤ ਨੂੰ ਨਹੀਂ ਟੁੱਟਣ ਦੇਣਾ, ਮੈਂ ਫਾਦਰ ਮਦਰ ਦੇ ਨਾਲ ਰਹਿਣੀ ਆ। ਮੈਨੂੰ ਮੰਮਾ ਨੇ ਦੱਸਿਆ, ਮੈਂ ਕਿਹਾ, ਵਾਹ ਬਈ, ਕੇਕ ਲਿਆਓ ਕੱਟੀਏ, ਕਿ ਜਿਹੜਾ ਸ਼ਬਦ ਆਪਾਂ ਦੇ ਰਹੇ ਆ ਮੇਰੇ ਪਰਿਵਾਰ ਦੇ ਅੰਦਰ, ਮੇਰੇ ਬੱਚਿਆਂ ਦੇ ਅੰਦਰ ਉਹ ਕੰਮ ਕਰ ਰਿਹਾ।